ਅੱਜ ਪੰਜਾਬ ਮੰਡੀ ਬੋਰਡ ਮੋਹਾਲੀ ਵਿਖੇ ਸੁਖਵਿੰਦਰ ਸਿੰਘ ਗਿੱਲ ਨੇ ਪੰਜਾਬ ਮੰਡੀ ਬੋਰਡ ਵਹੀਕਲ ਸੁਪਰਵਾਈਜ਼ਰ ਦਾ ਅਹੁਦਾ ਰਸਮੀ ਤੌਰ ਤੇ ਸੰਭਾਲਿਆ ਹੈ। ਇਸ ਮੌਕੇ ਅੱਜ ਪੰਜਾਬ ਆਮ ਆਦਮੀ ਪਾਰਟੀ ਦੇ ਮੁੱਖ ਬੁਲਾਰੇ ਮਾਲਵਿੰਦਰ ਸਿੰਘ ਕੰਗ, ਰੂਪਨਗਰ ਦੇ ਸਾਬਕਾ ਵਿਧਾਇਕ ਅਮਰਜੀਤ ਸਿੰਘ ਸੰਦੋਆ, ਹਰਸੁਖਿੰਦਰ ਸਿੰਘ ਬੱਬੀ ਬਾਦਲ, ਬੁਲਾਰਾ ਆਪ ਪੰਜਾਬ ਅਤੇ ਨੰਗਲ ਇੰਪਰੂਵਮੈਂਟ ਟਰੱਸਟ ਦੇ ਚੇਅਰਮੈਨ ਰਾਮ ਕੰਮਕਾਰੀ, ਜਥੇਦਾਰ ਗੁਰਮੀਤ ਸਿੰਘ, ਪ੍ਰਧਾਨ ਗੁਰਦੁਆਰਾ ਸਿੰਘ ਸ਼ਹੀਦਾਂ ਸੋਹਾਣਾ ਵੱਲੋਂ ਅੱਜ ਉਹਨਾਂ ਨੂੰ ਕੁਰਸੀ ਤੇ ਬਿਠਾਉਣ ਦੀ ਰਸਮ ਅਦਾ ਕੀਤੀ ਗਈ। ਇਸ ਮੌਕੇ ਪੰਜਾਬ ਮੰਡੀ ਬੋਰਡ ਦੇ ਚੇਅਰਮੈਨ ਹਰਚੰਦ ਸਿੰਘ ਬਰਾਸ ਨੇ ਸੁਖਵਿੰਦਰ ਸਿੰਘ ਗਿੱਲ ਨੂੰ ਪੰਜਾਬ ਮੰਡੀ ਬੋਰਡ ਵਹੀਕਲ ਸੁਪਰਵਾਈਜ਼ਰ ਦਾ ਅਹੁਦਾ ਸੰਭਾਲਣ ਤੇ ਮੁਬਾਰਕਬਾਦ ਦਿੱਤੀ ਅਤੇ ਸੁਖਵਿੰਦਰ ਸਿੰਘ ਗਿੱਲ ਨੇ ਉਹਨਾਂ ਦਾ ਆਸ਼ੀਰਵਾਦ ਪ੍ਰਾਪਤ ਕੀਤਾ। ਇਸ ਮੌਕੇ ਪਹੁੰਚੇ ਮਾਲਵਿੰਦਰ ਸਿੰਘ ਕੰਗ, ਅਮਰਜੀਤ ਸਿੰਘ ਸੰਦੋਆ ਨੇ ਕਿਹਾ ਕਿ ਆਮ ਆਦਮੀ ਪਾਰਟੀ ਦੀ ਸਰਕਾਰ ਵਿੱਚ ਮਿਹਨਤੀ, ਇਮਾਨਦਾਰ ਲੋਕਾਂ ਨੂੰ ਤਰੱਕੀਆਂ ਦੇ ਕੇ ਨਿਵਾਜ਼ਿਆ ਜਾ ਰਿਹਾ ਹੈ। ਸੁਖਵਿੰਦਰ ਸਿੰਘ ਗਿੱਲ ਪਿਛਲੇ ਪੱਚੀ ਸਾਲਾਂ ਤੋਂ ਆਪਣੀ ਨੌਕਰੀ ਦੇ ਨਾਲ-ਨਾਲ ਵੱਡੀ ਸਮਾਜ ਸੇਵਾ ਕਰਦੇ ਆ ਰਹੇ ਹਨ। Mera Punjab News ਲਈ ਲਾਡੀ ਖਾਬੜਾ ਦੀ ਰਿਪੋਰਟ।
ਦੇਖੋ, ਪਹਿਲੀ ਗੱਲ ਤੇ ਗਿੱਲ ਸਾਹਿਬ ਨੂੰ ਬਹੁਤ-ਬਹੁਤ ਮੁਬਾਰਕਾਂ ਔਰ ਨਾਲ ਨਾਲ ਪੰਜਾਬ ਸਰਕਾਰ ਦਾ ਧੰਨਵਾਦ ਵੀ ਕਿ ਸਰਕਾਰ ਵੀ ਹੁਣ ਜਿਸ ਜਿਸ ਦਿਨ ਦੇ ਮਾਨ ਸਾਹਿਬ ਨੇ ਆਪਣੀ ਜ਼ਿੰਮੇਵਾਰੀ ਸੰਭਾਲੀ ਹੈ, ਭਾਈ ਭਤੀਜਾਵਾਦ ਖਤਮ ਹੋਇਆ, ਮੈਰਿਟ ਇਗਨੋਰ ਬਿਲਕੁਲ ਨਹੀਂ ਕੀਤੀ ਜਾ ਰਹੀ ਔਰ ਜਿਹੜੇ ਲੋਕ ਪੰਜਾਬ ਦੇ ਭਵਿੱਖ ਨੂੰ ਸੰਵਾਰਨ ਲਈ ਅਹਿਮ ਯੋਗਦਾਨ ਪਾ ਸਕਦੇ ਆ, ਉਹਨਾਂ ਲੋਕਾਂ ਨੂੰ ਬਣਦੀਆਂ ਜ਼ਿੰਮੇਵਾਰੀਆਂ ਵੀ ਦਿੱਤੀਆਂ ਜਾ ਰਹੀਆਂ। ਔਰ ਮੈਨੂੰ ਲੱਗ ਇਸ ਗੱਲ ਦੀ ਬੜੀ ਖੁਸ਼ੀ ਹੈ ਕਿ ਪੰਜਾਬ ਮੰਡੀ ਬੋਰਡ ਆਪਣੇ ਆਪ 'ਚ ਪੰਜਾਬ ਦਾ ਇੱਕ ਅਹਿਮ ਅਦਾਰਾ ਹੈ, ਜਿਹੜਾ ਖਾਸ ਕਰ ਪੇਂਡੂ ਅਰਥਚਾਰੇ ਨਾਲ ਜੁੜਿਆ ਹੈ। ਪੇਂਡੂ ਅਰਥਚਾਰੇ ਦਾ ਪੂਰਾ ਭਵਿੱਖ ਮੰਡੀ ਬੋਰਡ ਹੀ ਨਿਰਧਾਰਿਤ ਕਰਦਾ ਹੈ। ਇਹੋ ਜਿਹੇ ਅਦਾਰਿਆਂ 'ਚ ਗਿੱਲ ਸਾਹਿਬ ਵਰਗੇ ਲੋਕਾਂ ਦਾ ਹੋਣਾ ਜ਼ਰੂਰੀ ਵੀ ਹੈ ਔਰ ਚੰਗਾ ਸੁਨੇਹਾ ਵੀ ਹੈ ਕਿ ਸੰਸਥਾਵਾਂ ਉਦੋਂ ਹੀ ਕਾਮਯਾਬ ਹੁੰਦੀਆਂ ਜਦੋਂ ਉਹਦੇ 'ਚ ਚੰਗੇ ਕਿਰਦਾਰ ਵਾਲੇ, ਮਿਹਨਤੀ, ਇਮਾਨਦਾਰ ਲੋਕ ਤੇ ਦੂਰਅੰਦੇਸ਼ੀ ਲੋਕ, ਜਿਹੜੀ ਇਹ ਪ੍ਰੈਕਟੀਕਲ ਲੋਕਾਂ ਦੀਆਂ ਮਸਲਿਆਂ ਨੂੰ ਸਮਝਦੇ ਹੋਏ ਉਹਨਾਂ ਨੂੰ ਹੱਲ ਕਰਦੇ ਆ। ਸੋ ਇਸ ਗੱਲ ਦਾ ਮੈਂ ਜਿੱਥੇ ਮਾਨ ਸਾਹਿਬ ਦੀ ਸਰਕਾਰ ਨੂੰ ਧੰਨਵਾਦ ਵੀ ਕਰਦਾ, ਉੱਥੇ ਪੂਰੇ ਅਦਾਰੇ ਨੂੰ ਵੀ ਵਧਾਈ ਦਿੰਦਾ, ਗਿੱਲ ਸਾਹਿਬ ਦੇ ਪਰਿਵਾਰ ਨੂੰ ਔਰ ਇਹਨਾਂ ਨੂੰ ਬਹੁਤ ਵਧਾਈਆਂ। ਅਕ੍ਰੋਸ ਦਾ ਡਿਊਟੀ ਇਹ ਸਮਾਜਿਕ ਤੌਰ ਤੇ ਵੀ ਬਹੁਤ ਅਹਿਮ ਯੋਗਦਾਨ ਪਾਉਂਦੇ ਰਹਿੰਦੇ ਆ, ਆਉਣ ਵਾਲੇ ਟਾਈਮ 'ਚ ਵੀ ਪਾਉਂਦੇ ਰਹਿਣਗੇ। ਇਹ ਵੀ ਮੈਨੂੰ ਲੱਗਦਾ ਇੱਕ ਚੰਗੀ ਰੀਤ ਇਹਨਾਂ ਨੇ ਸਮਾਜ ਵਾਸਤੇ ਪਾਈ ਹੈ। ਸੋ ਇਹਨਾਂ ਨੂੰ ਬਹੁਤ ਬਹੁਤ ਮੁਬਾਰਕ।
ਪੱਚੀ ਸਾਲ ਦੀ ਲੰਬੀ ਜਿਹੜੀ ਕਿ ਸਰਵਿਸ ਹੈ ਤੇ ਉਹਦੇ ਵਿੱਚ ਇੱਕ ਸਮਾਜ ਸੇਵਾ ਨੂੰ ਨਾਲ ਅਹਿਮ ਪਹਿਲਾਂ ਪਹਿਲ ਦੇਣੀ ਤੇ ਨਾਲ ਲੋਕਾਂ ਦੇ ਜਿਹੜੇ ਕਿ ਗਰੀਬ ਲੋਕ ਹੈ ਉਹਨਾਂ ਦੇ ਘਰ ਵੀ ਬਣਾਉਣੇ, ਵਿਆਹ ਵੀ ਕਰਨੇ, ਖੂਨਦਾਨ ਕੈਂਪ ਵੀ, ਕੀ ਲੱਗਦਾ ਵੀ ਐਡੀ ਵੱਡੀ ਜ਼ਿੰਮੇਵਾਰੀ ਇਹ ਕਿਸ ਤਰ੍ਹਾਂ ਨਿਭਾ ਰਹੇ?
ਨਹੀਂ, ਇਸ ਤੋਂ ਇਲਾਵਾ ਵੀ ਮੈਂ ਤੇ ਜਿਹੜੀ ਗੱਲਾਂ ਤੁਸੀਂ ਕਹੀਆਂ, ਇਹ ਤੇ ਲੋਕਾਂ ਦੇ ਸਾਰਿਆਂ ਦੇ ਸਾਹਮਣੇ ਆ। ਜਿਹੜੀ ਮੈਨੂੰ ਗੱਲ ਸਭ ਤੋਂ ਵੱਧ ਪ੍ਰਭਾਵਿਤ ਕੀਤੀ, ਅੱਜ ਜਦੋਂ ਸਾਰਾ ਪੰਜਾਬ ਆਪਣੇ ਬੱਚਿਆਂ ਨੂੰ ਬਾਹਰ ਭੇਜ ਕੇ ਖੁਸ਼ ਹੈ, ਆਪਾਂ ਸਾਰੇ ਹੀ, ਹਰ ਬੰਦਾ ਚਾਹੁੰਦਾ ਹੈ ਕਿ ਫਟਾਫਟ ਬੱਚੇ ਬਾਹਰ ਚਲੇ ਜਾਣ, ਭਾਵੇਂ ਇੱਥੇ ਵੀ ਸੌਖੇ ਆ। ਉਸ ਦੌਰਾਨ ਇਹਨਾਂ ਨੇ ਆਪਣੇ ਇੱਕ ਬੱਚੇ ਨੂੰ ਇੱਥੇ ਰੱਖਿਆ ਉਹਦੀ ਇੱਛਾ ਦੇ ਬਾਵਜੂਦ ਕਿ ਨਹੀਂ, ਪੰਜਾਬ 'ਚ ਵੀ, ਹਾਲਾਂਕਿ ਇੱਕ ਬੇਟਾ ਬਾਹਰ ਹੈ ਇਹਨਾਂ ਦਾ, ਪੰਜਾਬ 'ਚ ਆਪਣੇ ਬੱਚਿਆਂ ਨੂੰ ਰੱਖ ਕੇ ਚੰਗੀ ਸੇਧ ਦੇਣੀ ਤੇ ਪੰਜਾਬ ਦੇ ਪ੍ਰਤੀ ਫਿਕਰਮੰਦੀ ਬਣਾਉਣਾ, ਇਹ ਵੀ ਆਪਣੇ ਆਪ ਸੇਵਾ ਹੈ।
ਗਿੱਲ ਸਾਹਿਬ ਨੂੰ ਅੱਜ ਦੇ ਦਿਨ ਤੇ ਬਹੁਤ ਬਹੁਤ ਮੁਬਾਰਕਾਂ ਕਿ ਖੁਸ਼ੀ ਦਾ ਦਿਨ ਆਇਆ ਹੈ। ਇਹ ਸੁਪਰਵਾਈਜ਼ ਮੰਡੀ ਦੇ ਇੱਥੇ ਇੰਚਾਰਜ ਲੱਗੇ ਨੇ ਮੰਡੀ ਬੋਰਡ ਦਫ਼ਤਰ ਵਿੱਚ, ਪਰ ਇਹਨਾਂ ਨੇ ਰੋਪੜ ਰਹਿ ਕੇ ਵੀ ਬਹੁਤ ਸਮਾਜ ਦੀ ਸੇਵਾ ਕਰੀ ਹੈ, ਇਲਾਕੇ ਦੀ ਸੇਵਾ ਕਰੀ ਹੈ, ਕਲੱਬਾਂ ਨਾਲ ਜੁੜੇ ਰਹੇ, ਗਰੀਬ ਲੋਕਾਂ ਦੇ ਘਰ ਬਣਾਏ ਹੈ। ਪੱਚੀ ਸਾਲ ਵਿੱਚ ਇਹਨਾਂ ਲੋਕਾਂ ਨੇ ਬੜੇ ਟੂਰਨਾਮੈਂਟ ਕਰਾਏ, ਖੂਨਦਾਨ ਕੈਂਪ ਲਾਏ, ਸਭ ਤੋਂ ਵੱਡੇ ਇਹਨਾਂ ਨੇ ਜਿਹੜੇ ਘਰ ਬਣਾਏ ਹੈ, ਗਰੀਬ ਕੁੜੀਆਂ ਦੇ ਵਿਆਹ ਕਰੇ, ਬਹੁਤ ਵੱਡਾ ਉਪਰਾਲਾ ਕਰਿਆ ਹੈ। ਗਿੱਲ ਸਾਹਿਬ ਪ੍ਰਧਾਨ ਰਹੇ ਹੈ ਉੱਤੇ ਟੀਮ ਦੇ ਨਾਲ, ਕਲੱਬਾਂ ਨਾਲ ਜੁੜ ਕੇ। ਇਸ ਕਰਕੇ ਰੋਪੜ ਨੂੰ ਵੀ ਵੱਡੀ ਦੇਣ ਹੈ ਕਿ ਸਾਡੇ ਜਿਹੜੇ ਇੱਦਾਂ ਦੇ ਹੀਰੇ ਬੰਦੇ ਹੈ, ਜਿਹੜੇ ਨੌਕਰੀ ਦੇ ਨਾਲ ਨਾਲ ਸਮਾਜ ਸੇਵਾ ਦੀ ਵੀ ਕੰਮ ਕਰਦੇ ਨੇ।
ਆਮ ਆਦਮੀ ਪਾਰਟੀ ਸਰਕਾਰ 'ਚ ਇਹੋ ਜਿਹੇ ਇਮਾਨਦਾਰ ਲੋਕਾਂ ਦੀ ਅੱਜ ਕਦਰ ਪੈ ਰਹੀ ਹੈ, ਕਿਉਂਕਿ ਪੱਚੀ ਸਾਲ ਦੀ ਸਰਵਿਸ ਹੋ ਗਈ ਹੈ, ਰੋਪੜ ਵਿੱਚ ਜ਼ਿਲ੍ਹੇ ਵਿੱਚ ਕੰਮ ਕੀਤਾ ਇਹਨਾਂ ਨੇ ਅਤੇ ਅੱਜ ਇਹਨਾਂ ਨੂੰ ਵੱਡਾ ਅਹੁਦਾ ਮਿਲਿਆ।
ਜ਼ਰੂਰ ਜੀ, ਆਮ ਆਦਮੀ ਪਾਰਟੀ ਦਾ ਇਮਾਨਦਾਰ ਪਾਰਟੀ ਹੈ ਜੀ। ਜਿਹੜੇ ਲੋਕ ਕਿੰਨੇ ਵੀ ਅਫਸਰ ਸਾਹਿਬਾਨ, ਜਿੰਨੇ ਮੁਲਾਜ਼ਮ ਸਹੀ ਕੰਮ ਕਰਦੇ ਆ ਇਮਾਨਦਾਰੀ ਨਾਲ, ਉਹਨਾਂ ਦਾ ਮੁੱਲ ਪੈਂਦਾ ਹੈ ਔਰ ਉਹਨਾਂ ਨੂੰ ਚੰਗੀਆਂ ਪੋਸਟਾਂ ਦਿੱਤੀਆਂ ਜਾਂਦੀਆਂ ਕਿ ਗਿੱਲ ਸਾਹਿਬ ਵੀ ਉਹਨਾਂ ਵਿੱਚ। ਵਾਹਿਗੁਰੂ ਜੀ ਕਾ ਖਾਲਸਾ।